ਆ ਸਾਰਾ ਜਿੰਨਾ ਅਸੀਂ ਲੰਘੀ ਜਾਂਦੇ ਯਾਰ, ਸਾਰਾ ਦਰਿਆ ਵੇਚ ਦੀ ਲੰਘੀ ਜਾਂਦੇ। ਤੇ ਕਿੰਨੇ ਰੁਪਏ ਮੰਗੇ ਸੀ ਆਪਾਂ ਤੋਂ ਉਹਦੇ ਪਿੱਛੇ, ਸੱਚ ਇਹ ਵੀ ਦੱਸ ਥੋੜਾ।
1500 ਰੁਪਿਆ ਆਟੋ ਵਾਲੇ ਨੇ ਮੰਗਿਆ ਬਾਈ।
ਹਾਂਜੀ।
ਤੇ ਪੁਲਿਸ ਵਾਲੇ ਤਾਂ ਕਹਿੰਦੇ ਵੀ ਜਮਾਂ ਹੀ ਭੁੱਲ ਜਾਓ ਵੀ ਤੁਹਾਨੂੰ ਤੇ ਅਸੀਂ ਜਾਣ ਦੇ
ਜਾਣ ਦੇ ਦਿਆਂਗੇ। ਇਹ ਪ੍ਰਯਾਗਰਾਜ ਦਾ ਅੰਦਰ ਦਾ ਦ੍ਰਿਸ਼ ਹੈ।
ਲੋਕ ਤਾਂ ਕੱਲੇ ਕੱਲੇ ਨਹੀਂ ਆ ਰਹੇ ਇੱਥੇ।
ਹਾਂ,
ਅਸੀਂ ਪਿੱਛੇ ਸੰਤਾਂ ਦੀ ਗੱਡੀ ਵੀ ਨਾਲ ਕਢਵਾ ਕੇ ਲਿਆਏ ਹਾਂ।
ਯਾਰ ਐਡਾ ਧੱਕਾ ਨਾ ਕਰ।
ਅਸੀਂ ਨਹੀਂ ਜਾਣਦੇ ਸੰਤ ਕੌਣ ਹੈ, ਕਿੱਥੋਂ ਆਏ ਹੈ, ਪਰ ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆਏ।
ਹੁਣ ਤੱਕ ਵੀ ਸੜਕਾਂ ਤੇ ਜਾਮ ਲੱਗਾ ਤੇ ਬੰਦਿਆਂ ਵਾਸਤੇ ਟ੍ਰੈਫਿਕ ਲਾਇਆ ਵਾ ਵੀ ਆਹ ਬੰਦੇ ਨਿਕਲਣਗੇ, ਖੱਬੇ ਮੁੜਨਗੇ, ਸੱਜੇ ਮੁੜਨਗੇ, ਗੱਡੀਆਂ ਮੁੜਨਗੀਆਂ ਉਹਨੇ ਦਾ। ਆਹ ਤਾਂ ਮਰਨ ਵਾਲਾ ਕੰਮ ਆ, ਦੇਖ ਲਓ ਵੀ ਆਹ ਦਰਿਆ ਤੇ ਲੋਹੇ ਦੇ ਪੁਲ ਆ ਬਾਈ। ਗੱਡੀ ਜਿਹੜੀ ਹੈਗੀ ਆ, ਗੱਡੀ 'ਚ ਪਤਾ ਲੱਗਦਾ ਵੀ ਵਾਕਈ ਰੱਬ ਰੱਬ ਕਰਦੇ ਜਾਂਦੇ ਆ ਬੰਦੇ, ਠੀਕ ਹੈ। ਤੇ ਸਾਰਾ ਸਾਰਾ ਇਹ ਸਾਰਾ ਕ੍ਰਾਸ ਕਰਕੇ ਆਪਾਂ ਸੰਗਮ ਜਾਣਾ। ਬਾਹਲੀ ਸ਼ਰਤ ਨਾਲ ਕੰਬੋ ਦੇਖਣਾ ਪੈਂਦਾ ਬਾਈ। ਓਹ ਹੋ ਹੋ, ਆਹ ਥੱਲੇ ਦਿਖਾ ਕੇ ਆ ਲੈ ਆਏਂ ਲੱਗਣਾ ਇਦਾਂ ਦੇ ਥੱਲੇ ਪਿੱਲਰ ਹੈ।
ਆ ਥੱਲੇ ਪਿੱਲਰ ਦਿਖਾ ਦੇ ਪਿੱਲਰ।
ਤੇ ਆਹ ਦੇਖ ਲਓ ਬਾਈ ਇੱਥੇ ਖੜਿਆ ਆਹ ਸਾਰਾ ਸਾਰਾ ਲੋਹੇ ਦਾ ਪੁਲ ਟੱਪ ਕੇ ਆਪਾਂ ਅੱਗੇ ਆਏ ਆ। ਹੁਣ ਮਤਲਬ ਨਿਸ਼ਾਨ ਤਾਂ ਕਰਕੇ ਹੀ ਜਾਵਾਂਗੇ ਹੁਣ। ਤੇ ਆਹ ਦੇਖ ਲਓ ਇੱਧਰਲੇ ਪਾਸੇ ਪਈ, ਹਜੇ ਨਾ ਅੱਜ ਆਵਾਜਾਈ ਥੋੜੀ ਠੀਕ ਹੈ, ਲੰਘਣਾ ਸੌਖਾ। ਐ ਨਹੀਂ ਪਤਾ ਕਈ ਵਾਰ ਗਲਤ ਰਾਹੀ ਜਾਂਦੇ ਹੋਗੇ ਵੀ। ਵੈਸੇ ਤਾਂ ਲਿਖਿਆ ਹੋਇਆ ਸੰਗਮ ਘਾਟ ਜਾਣੇ ਦਾ ਰਸਤਾ ਹੈ, ਪਤਾ ਨਹੀਂ ਕਦੋਂ ਦਾ ਲਿਖਿਆ ਹੋਇਆ ਯਾਰ, ਘੱਟੋ ਘੱਟ 20-25 ਕਿਲੋਮੀਟਰ ਤਾਂ ਸਾਨੂੰ ਹੋ ਹੀ ਗਏ। ਤੇ ਬਾਕੀ ਜਾਵਾਂਗੇ, ਪਹੁੰਚਾਂਗੇ, ਫਿਰ ਤੁਹਾਨੂੰ ਦੱਸਾਂਗੇ। ਪਰ ਫਿਲਹਾਲ ਆਪਾਂ ਰਾਹਾਂ 'ਚ ਹੀ ਹੈ, ਹਜੇ ਸਫ਼ਰਾਂ ਤੇ ਆ, ਸ਼ਹਿਰਾਂ ਤੇ ਨਹੀਂ। ਤਾਂ ਤੁਹਾਨੂੰ ਪ੍ਰਬੰਧ ਦਿਖਾਉਣੇ ਆ ਬਈ, ਪਾਣੀ ਛਿੜਕੀ ਜਾਂਦੇ ਆ ਰਾਹਾਂ ਤੇ। ਮੰਨ ਲਾ ਰਾਤੋਂ ਰਾਤ ਜਿਹੜੇ ਹੈਗਾ ਰਾਹ ਤਿਆਰ ਕੀਤੇ ਜਾ ਰਿਹਾ ਹੋਰ, ਤੇ ਆਹ ਤਾਜ਼ੇ ਹੀ ਬਣਾਇਆ ਲੱਗਦਾ। ਤੇ ਗਾਂਹ ਜਾ ਕੇ ਕਹਿੰਦੇ ਵੀ ਚਾਦਰਾਂ ਹੀ ਚਾਦਰਾਂ ਹੋਣਾ। ਤੇ ਆਹ ਸਾਰਾ ਜਿੰਨਾ ਅਸੀਂ ਲੰਘੀ ਜਾਂਦੇ ਯਾਰ, ਸਾਰਾ ਦਰਿਆ ਵੇਚ ਦੀ ਲੰਘੀ ਜਾਂਦੇ ਆ। ਹੁਣ ਇਹ ਰੱਬ ਜਾਣੇ ਗੰਗਾ ਤੇ ਯਮੁਨਾ ਤੇ ਹੋ ਸਕਦਾ ਇਕੱਠੀਆਂ ਭੈਣਾਂ ਹੋਣ ਇਹ, ਮੰਨ ਲਓ ਵੀ ਐਡਾ ਸਿਸਟਮ ਹੈ। ਤੇ ਇੱਧਰਲੇ ਪਾਸੋਂ ਜਿਹੜਾ ਹੈਗਾ ਅੱਗੇ ਪਾਰਕਿੰਗਾਂ ਬਣੀਆਂ ਵੀਆਂ, ਤੇ ਮੇਲਾ ਜਿਹੜਾ ਹੈਗਾ ਕੁੰਭ ਭਾਈ ਪੂਰਾ ਭਰਿਆ ਹੋਇਆ। ਤੇ ਹਜੇ ਖਾੜੇ ਖੂੜ ਵਾਲੇ ਉਹ ਸੰਤ ਚ ਦੇਖਣੇ ਹਜੇ, ਜਿਹੜਾ ਕੋਈ ਬਾਂਹ ਤਾਂ ਚੱਕੀ ਬੜਾ ਕੋਈ ਮੰਨ ਲਾ 16 ਦੇ ਪਿਆ ਹਨਾ, ਉਹ ਵਾਲਾ ਕੰਮ ਤਾਂ ਨਹੀਂ ਹਜੇ ਆਇਆ। ਤੇ ਪਰ ਆਇਆ ਵੀ ਲੋਕ ਜ਼ਰੂਰ ਆ, ਬੀਬੀਆਂ ਜ਼ਰੂਰ ਹੈ। ਆਹ ਦੇਖ ਮਾਤਾ ਵਰਗੀਆਂ ਵਿਚਾਰੀਆਂ, ਇੱਧਰਲੇ ਪਾਸੇ ਨੌਜਵਾਨ ਵੀ ਆ। ਤੇ ਇੱਧਰੋਂ ਆ ਗਏ ਬਈ। ਹੁਣ ਮੈਨੂੰ ਲੱਗਦਾ ਕਹਾਣੀ ਮੈਨੂੰ ਲੱਗਦਾ ਔਖਾ ਕਰੂ ਕੰਮ, ਕਿਉਂਕਿ ਇੱਥੇ ਆ ਕੇ ਲੱਗ ਗਿਆ ਜਾਮ ਜਾ। ਇਹ ਤੋਂ ਗਾਂਹ ਜਾਣਾ ਸ਼ਾਇਦ ਔਖਾ ਹੋ ਜਾਏ। ਹੁਣ ਇੱਥੇ ਪਾਰਕਿੰਗ ਪੂਰੀ ਕਰਨੀ ਪੈਣੀ ਹੈ।
ਮੈਂ ਕਹਿੰਦਾ ਸਾਈਡ ਕੱਢ ਲੈਣੇ ਸਾਈਡ ਦੀ ਜਾਣ ਇੱਧਰ ਦੀ।
ਹੈਂ ਹਾਂ, ਫਿਰ ਆਪਾਂ ਨੂੰ ਫਾਇਦਾ ਕੀ ਆ 4x4 ਦਾ ਹੈ? ਇਹਦਾ ਮਸਾਂ ਫਿਰ ਫਾਇਦਾ ਹੀ ਕੀ ਫਿਰ ਕਾਰ ਲੈਣ ਦਾ, ਜੇ ਤੁਸੀਂ ਚਲਾਈ ਨਾ ਹੈ। ਫਿਰ ਇਹ ਆਪਾਂ ਸਕਾਰਪੀਓ ਦਾ ਫਾਇਦਾ ਹੀ ਕੀ ਹੋਇਆ ਜੀ, ਜੇ ਤੁਸੀਂ ਜਾਣਾ ਹੀ ਰਾਹਾਂ ਵਿੱਚ ਤੇ ਫਿਰ ਆਪਾਂ ਥੱਲੇ ਸੁੱਟ ਲੈਂਦੇ ਹਾਂ। ਚਲੋ ਫਿਰ ਨਾਲੇ ਤੁਹਾਨੂੰ ਦਿਖਾ ਦਿਆਂ ਵੀ ਜਾਂਦੀ ਹੈ ਤੇ ਨਹੀਂ, ਪਹੁੰਚਦੀ ਤੇ ਨਹੀਂ। ਫਿਲਹਾਲ ਆਪਾਂ ਕਿੰਨੀਆਂ ਗੱਡੀਆਂ ਕੱਟਾਂਗੇ ਕਾਕੇ ਉਹ ਆਫ ਰੋਡਿੰਗ ਹੋ ਗਈ ਆ, ਔਨ ਰੋਡਿੰਗ ਆ ਤੇ ਆਪਣੀ ਆਫ ਰੋਡਿੰਗ ਆ ਤੇ ਥੱਲੇ ਚਲੋ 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 ਦਰਿਆ ਕੇ ਅੰਦਰ।
ਦਰਿਆ ਰੋੜੀ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਰਨਾ ਦੇ ਮਗਰ, ਵਰਨਾ ਮਗਰ
ਲਓ ਬਈ, ਹੈ ਮਰਨਾ ਮਗਰ ਲਾ ਕੇ ਮੈਂ ਕਹਣਾ ਆਪਾਂ ਐ ਕਰਕੇ ਇੱਧਰ ਉਧਰ ਦੀ ਆਪਾਂ ਲੰਘਾਂਗੇ ਲੰਘਾਂਗੇ, ਆਪਾਂ ਜਿੱਤਾਂਗੇ ਲੱਗਦਾ, ਜਿੱਤ ਗਏ।
ਹਾਂ ਲੰਘਾਂਗੇ, ਜਿੱਤ ਗਏ। ਇੰਨੀ ਨੇੜੇ ਤਾਂ ਆਏ ਕੋਈ ਨਹੀਂ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਕੁੰਭ। 10 ਕਿਲੋਮੀਟਰ ਪਿੱਛੇ ਇਦਾਂ ਦਾ ਬਣਾਇਆ ਵਾ ਪਿੱਛੇ ਤਰਸੂਲ ਜਿਹਾ ਥਾਂ ਥਾਂ ਤੇ। ਬਾਬਾ ਹੈਗਾ ਆਪਣੇ ਪਿੱਛੇ?
ਆ ਗਿਆ ਬਰਾਬਰ ਆ ਗਿਆ ਆਪਣੇ, ਆ ਗਿਆ।
ਆ ਗਏ, ਆ ਗਏ ਬਾਬਾ ਜੀ, ਇਹਨਾਂ ਨੇ ਕਢਾਈ ਗੱਡੀ। ਇਹ ਪ੍ਰਯਾਗਰਾਜ ਦਾ ਅੰਦਰ ਦਾ ਦ੍ਰਿਸ਼ ਹੈ। ਇਹ ਚੀਜ਼ਾਂ ਤੁਹਾਨੂੰ ਕਿਸੇ ਨੇ ਦਿਖਾਉਣੀਆਂ ਵੀ ਕਿੱਦਾਂ ਦਾ ਸਿਸਟਮ ਹੈ। ਆਪਾਂ ਫਿਲਹਾਲ ਅੰਦਰ ਆ, ਇਹ ਪ੍ਰਯਾਗਰਾਜ ਸ਼ਹਿਰ ਆ ਤੇ ਪੂਰਾ ਸਜਾਇਆ ਹੋਇਆ। ਸੋ ਆਪਾਂ ਪਹੁੰਚ ਗਏ ਆ। ਇਹ ਸਾਰਾ ਸਾਰਾ ਹੈਗਾ ਕੁੰਭ ਦਾ ਦ੍ਰਿਸ਼ ਸਾਰਾ। ਇਹ ਮੰਨ ਲਓ ਕਿ ਸੰਗਮ ਪ੍ਰਯਾਗਰਾਜ ਦਾ ਤੇ ਇੱਧਰ ਲਾਈਟਾਂ।
ਪ੍ਰਯਾਗਰਾਜ।
ਤੇ ਬਹੁਤ ਬਹੁਤ ਧੰਨਵਾਦ ਆ ਦੋ ਬੰਦਿਆਂ ਦਾ ਬਈ, ਦੇਖਦੇ ਆ ਪਤਾ ਨਹੀਂ ਦੇਖਦੇ ਹਾਂ ਵੀ ਇਹਨਾਂ ਦੇ ਕਰਕੇ ਅਸੀਂ ਇੱਥੋਂ ਤੱਕ ਆਏ।
ਖੁਸ਼ਾਮਦੀਦ, ਖੁਸ਼ਾਮਦੀਦ।
ਦੇਖੋ ਚੱਲਦੀ ਬਹੁਤ ਆ, ਯੂਪੀ ਤੱਕ ਚੱਲਦੀ ਆ ਬੰਦਿਆਂ ਦੀ ਵੈਸੇ। ਹਾਂ, ਗੁੱਲੂ ਬਰਾੜ ਜੀ ਨੇ, ਬੰਟੀ ਭੁੰਦੜ ਜੀ ਨੇ ਇਹਨਾਂ ਨੂੰ ਸਨਮਾਨਿਤ ਕਰਨਾ ਤੇ ਇਹ ਕਹਿੰਦੇ ਵੀ ਆਹ ਮੁੰਡੇ ਹੱਥੋਂ ਸਨਮਾਨ ਲੈਣਾ ਹੈ। ਤੇ
ਇਹ ਬੱਚੇ ਨਾਲ ਸਾਡੀ ਕਮਿਟਮੈਂਟ ਹੋ ਗਈ, ਬਸ ਇਧਰੋਂ ਮੇਲਾ ਮੁੱਕਣਾ, ਉਧਰੋਂ ਕੰਮ ਸ਼ੁਰੂ ਹੋ ਜਾਣਾ।
ਹਾਂ, ਉਧਰੋਂ ਮੇਲਾ ਇਹਨਾਂ ਨੇ ਲੁੱਟ ਲੈਣਾ ਤੇ ਇਧਰਲੇ ਹਮਣੀ ਮੰਡੀ ਵਾਲਾ ਇਹ ਕਹਿੰਦਾ ਵੀ ਮੈਂ ਸਨਮਾਨ ਕਰੂੰਗਾ।
ਮਣੀ ਮੰਡੀ ਕਲਾਂ।
15 ਅਗਸਤ ਤੇ ਇਹਨਾਂ ਨੂੰ ਦੋਨਾਂ ਨੂੰ ਸਨਮਾਨਿਤ ਕੀਤਾ ਜਾਣਾ।
ਹਾਂ
ਉਹ ਤੋਂ ਪਹਿਲਾਂ 26 ਜਨਵਰੀ ਤਾਂ ਲੰਘ ਗਈ, ਨਹੀਂ ਤਾਂ ਹੁਣ ਕਰ ਦਿੰਦੇ। ਸੋ ਵਾਕਈ ਬਹੁਤ ਵੱਡਾ ਕੰਮ ਆ ਬਈ ਇੱਥੋਂ ਤੱਕ ਗੱਡੀ ਲਿਆਉਣੀ।
ਜ਼ਰੂਰ।
ਸਾਰੇ ਜੱਜ ਫੇਲ ਕਰਦੇ, ਸਾਰੇ ਮੰਤਰੀ ਫੇਲ ਕਰਦੇ, A to Z ਸਭ ਕੁਝ ਦੇਖ ਕੇ ਕੀ ਕੀ ਫੇਲ ਹੋ ਗਿਆ। ਜਾਂ ਤਾਂ ਇੱਥੇ ਐਂਬੂਲੈਂਸ ਚੱਲਦੀ ਆ ਤੇ ਜਾਂ ਫਿਰ ਆਪਣੀ ਗੱਡੀ ਚੱਲਦੀ ਆ। ਤੇ ਲੋਕ ਕਹਿੰਦੇ ਵੀ ਇੱਥੇ ਨਹਾ ਕੇ ਆਉਂਦੇ ਆ ਤੇ ਆਪਾਂ ਐਤਕੀ ਗੱਡੀ ਦਾ ਵੀ ਇਸ਼ਨਾਨ ਕਰਾਈ ਦੇਣਾ। ਕਈ ਵਾਰੀ ਮਾੜਾ ਮੋਟੇ ਪੁੰਨ ਵੱਧ ਕੀਤੇ ਹੁੰਦੇ ਆ ਹਨਾ ਅਗਲੇ ਪੁੰਨ।
ਇੱਕ ਗੱਲ ਹੋਰ ਹੈ ਬਾਈ ਗੁਰਪ੍ਰੀਤ
ਹਾਂਜੀ ਸਰ, ਦੱਸੋ ਕੀ ਕਹਿਣਾ ਚਾਹੋਗੇ?
ਵੀ ਲੋਕ ਤਾਂ ਕੱਲੇ ਕੱਲੇ ਨਹੀਂ ਆ ਰਹੇ ਇੱਥੇ, ਅਸੀਂ ਪਿੱਛੇ ਸੰਤਾਂ ਦੀ ਗੱਡੀ ਵੀ ਨਾਲ ਕਢਵਾ ਕੇ ਲਿਆਏ ਹਾਂ।
ਹਾਂ ਯਾਰ, ਐਡਾ ਧੱਕਾ ਨਾ ਕਰ।
ਅਸੀਂ ਨਹੀਂ ਜਾਣਦੇ ਸੰਤ ਕੌਣ ਹੈ, ਕਿੱਥੋਂ ਆਏ ਹੈ, ਪਰ ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆ।
ਨਹੀਂ ਨਹੀਂ, ਆਇਆ ਤਾਂ ਨਹੀਂ, ਸੰਤਾਂ ਨੂੰ ਲਿਆਉਣ ਵਾਲੇ ਆਪਾਂ ਕੌਣ ਹੈ, ਪਰ ਆਏ ਵੀ ਚਲ ਠੀਕ ਆ, ਡਾਇਰੈਕਸ਼ਨ ਆਪਾਂ ਦੇਤੀ।
ਨਹੀਂ ਵੀ ਮੋਹ ਹੈ,
ਪਰ ਇੱਕ ਗੱਲ ਹੈਗੀ ਆ ਵੀ ਵਾਕਈ ਬਈ ਮੇਲਾ ਲੁੱਟ ਲਿਆ ਕੁੰਭ ਦਾ, ਉਹ ਵੀ 144 ਸਾਲਾਂ ਵਾਲਾ, ਜਿੱਥੇ ਕੋਈ ਹੈ, ਜਿੱਥੇ ਕੋਈ ਨਹੀਂ ਪਹੁੰਚਿਆ, ਜਹਾਂ ਨਾ ਪਹੁੰਚੇ, ਪਤਾ ਨਹੀਂ ਰਵੀ ਤਹਾਂ ਪਹਾਂ ਪਹੁੰਚੇ ਕਵੀ ਤੇ ਕਵੀ ਤੋਂ ਉੱਤੇ ਗਾ ਗਏ ਆਪਾਂ।
ਮੋਹ ਹੈ। ਨਾਲ ਲਾਈਟਾਂ ਬਾਈ ਦਿਖਾਉਂਦੇ ਹਾਲ।
ਵੀ ਇੱਥੇ ਗੱਡੀਆਂ ਲੈਣੀਆਂ ਬਹੁਤ ਔਖੀਆਂ ਤੇ ਕੱਲੀਆਂ ਐਂਬੂਲੈਂਸਾਂ ਤੋਂ ਬਿਨਾਂ ਜਾਂ ਪੁਲਿਸ ਦੀਆਂ ਜੀਪਾਂ ਕਾਰਾਂ ਤੋਂ ਬਿਨਾਂ ਤਾਂ ਫਿਰ ਆਪਣੀ ਸਕਾਰਪੀਓ ਗੂੰਜਦੀ ਆ। ਸੋ ਇਹ ਬਈ ਬਾਬੇ ਕੋਈ ਸਾਡੇ ਪੁੰਨ ਪੁੰਨ ਕੀਤਾ ਕੁੰਭਾ, ਬਾਬਾ ਕਹਿੰਦਾ ਵੀ ਨਹਾਇਆ ਕਰ ਤੂੰ ਹਨਾ। ਸੋ ਦੇਖ ਤੇ ਕਿੰਨੇ ਰੁਪਏ ਮੰਗੇ ਸੀ ਆਪਾਂ ਤੋਂ ਉਹਦੇ ਪਿੱਛੇ, ਸੱਚ ਇਹ ਵੀ ਦੱਸ ਥੋੜਾ।
1500 ਰੁਪਿਆ ਆਟੋ ਵਾਲੇ ਨੇ ਮੰਗਿਆ ਬਾਈ, ਤੇ ਪੁਲਿਸ ਵਾਲੇ ਤਾਂ ਕਹਿੰਦੇ ਵੀ ਜਮਾਂ ਹੀ ਭੁੱਲ ਜਾਓ ਵੀ ਤੂੰ ਤੁਹਾਨੂੰ ਉੱਤੇ ਅਸੀਂ ਜਾਣ ਦੇ ਦਿਆਂਗੇ।
ਹਾਂਜੀ, ਜਾਣ ਦੇ ਦਿਆਂਗੇ, ਪਰ ਅੰਤ ਤੇ
ਪਰ ਬਾਬਾ ਮਹਾਰਾਜ ਸਾਰਿਆਂ ਤੋਂ ਉੱਤੇ ਆ, ਉਹ ਕਹਿੰਦਾ ਸੰਗਮ ਬਣਿਆ ਹੀ ਤੁਹਾਡੇ ਵਾਸਤੇ।
ਹਾਂ ਉਹ ਕਹਿੰਦਾ ਯਾਰ ਤੁਹਾਡੇ ਵਰਗੇ ਬੰਦੇ ਨਾ ਜਾਣਗੇ ਭਲੇ ਮਾਨਸ ਤਾਂ ਕੁੰਭ ਕਿਵੇਂ ਪਵਿੱਤਰ ਹੋਊਗਾ ਹਨਾ। ਸੋ ਆਹ ਦੇਖ ਲਓ ਕੁੰਭ ਜਿਹੜਾ ਹੈਗਾ ਹੀ ਦੇਖ ਲਓ।
ਇਹਨਾਂ ਨੂੰ ਪੁੱਛਣਾ
ਉਹ ਤਾਂ ਕੋਈ ਨਹੀਂ, ਪਹੁੰਚ ਗਏ, ਪਹੁੰਚ ਗਏ।
ਵੀਰੇ 20 ਸੈਕਟਰ ਜਾਣਾ।
20 ਸੈਕਟਰ 20
ਆ ਗਏ, ਆ ਗਏ ਆ। ਆਹ ਦੇਖੋ ਬਈ, ਇੰਨੀ ਫੋਰਸ ਲਾਉਣੀ ਪੈਂਦੀ, ਬੰਦਿਆਂ ਦਾ ਹੀ ਜਾਮ ਲੱਗ ਜਾਂਦਾ। ਠੀਕ ਹੈ, ਵੈਸੇ ਸ਼ੁਕਰ ਕਰਦੇ ਹਾਂ ਅਸੀਂ, ਬਹੁਤ ਬਹੁਤ ਧੰਨਵਾਦ ਦੁਬਾਰਾ ਤੋਂ ਫਿਰ ਕਰ ਦਿੰਨੇ ਆ ਬਰਾੜ ਸਾਹਿਬ ਦਾ, ਠੀਕ ਹੈ ਜੀ, ਬੰਟੀ ਜੀ ਦਾ, ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਨਮਾਨਿਤ ਕਰਨਾ।
ਗੋਲੂ ਜੀ ਦਾ, ਖੁਸ਼ਾਮਦੀਦ, ਖੁਸ਼ਾਮਦੀਦ।
ਤੇ ਮੈਂ ਤਾਂ ਵੈਸੇ ਹੀ, ਮੈਂ ਤਾਂ ਡਰਾਈਵਰ ਰੱਖਿਆ ਜੀ ਇਹਨਾਂ ਨੇ।
ਹਾਂ, ਇਹਨਾਂ ਦੇ ਕਰਕੇ ਅੱਜ
ਠੀਕ ਹੈ, ਤੇ ਇਧਰਲੇ ਪਾਸੇ ਬਾਬੋ ਦਿਖਾਵਾਂ ਕਿੰਨਾ ਵਾਕਈ ਕੁੰਭ ਕੁੰਭਾ ਭਰਾਵੋ।
ਹੁਣ ਦਾ ਬੋਲੋ
ਮੇਰੀ ਗੱਲ ਸੁਣੋ ਯਾਰ, ਹੁਣ ਤੱਕ ਵੀ ਸੜਕਾਂ ਤੇ ਜਾਮ ਲੱਗਾ ਤੇ ਬੰਦਿਆਂ ਵਾਸਤੇ ਟ੍ਰੈਫਿਕ ਲਾਇਆ ਵਾ ਵੀ ਆਹ ਬੰਦੇ ਨਿਕਲਣਗੇ, ਖੱਬੇ ਮੁੜਨਗੇ, ਸੱਜੇ ਮੁੜਨਗੇ, ਗੱਡੀਆਂ ਮੁੜਨਗੀਆਂ, ਉਹਨੇ ਤਾਂ ਬੰਦੇ ਆ ਬਈ।
ਕਿ ਸੁਣਦੇ ਨਹੀਂ, ਤੁਰੇ ਹੀ ਆਉਂਦੇ ਆ।
ਨਹੀਂ ਨਹੀਂ, ਹਰ ਇੱਕ ਬੰਦੇ ਨੇ ਵੀ ਇੰਨਾ ਭਾਰ ਚੱਕਿਆ ਯਾਰ।